ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦੇ ਵਿੱਚ ਮੌਸਮ ਕਿਵੇਂ ਦਾ ਰਹੇਗਾ। ਦਿਨ ਦੇ ਸਮੇਂ ਚੰਗੀ ਧੁੱਪ ਲੱਗੀ ਹੈ, ਪੱਛਮੀ ਹਵਾ ਚੱਲੀ ਹੈ। ਦਿਨ ਦੇ ਸਮੇਂ ਤਾਪਮਾਨ ਪੱਚੀ ਡਿਗਰੀ ਤੱਕ ਦੇਖਣ ਨੂੰ ਮਿਲਿਆ ਤੇ ਜਿਸ ਦੇ ਕਾਰਨ ਅੱਜ ਰਾਤ ਗਰਮੀ ਦੀ ਉਮੀਦ ਕੀਤੀ ਜਾ ਸਕਦੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਹਨ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ ਤਾਂ ਬੱਦਲਵਾਈ ਰੁੱਖ ਹਲਕੇ ਦਰਮਿਆਨੇ ਦੇਖਣ ਨੂੰ ਮਿਲ ਰਹੇ ਨੇ। ਪੰਜਾਬ ਦੇ ਉੱਪਰ ਚਿੱਟੀ ਬੱਦਲਵਾਈ ਦੀ ਇੱਕ ਲੇਅਰ ਬਣੀ ਹੋਈ ਹੈ, ਜਿਸ ਦਾ ਕਿ ਅਸਰ ਸਾਨੂੰ ਪੂਰੀ ਰਾਤ ਦੇਖਣ ਨੂੰ ਮਿਲੇਗਾ। ਫਿਲਹਾਲ ਮੀਂਹ ਦੀ ਸੰਭਾਵਨਾ ਇਸ ਬੱਦਲਵਾਈ ਸਿਸਟਮ ਨਾਲ ਨਾ ਮਾਤਰ ਦੇ ਬਰਾਬਰ ਹੈ, ਕਿਉਂਕਿ ਜਿਹੜੇ ਸਿਸਟਮ ਹੁੰਦੇ ਨੇ ਇਹ ਵੈਸਟਰਨ ਡਿਸਟਰਬੈਂਸ ਦੇ ਸਿਸਟਮ ਹੁੰਦੇ ਨੇ, ਜੋ ਕਿ ਪੰਜਾਬ ਵਿੱਚ ਸਾਨੂੰ ਫਰਵਰੀ ਮਹੀਨੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦੇ ਨੇ। ਰਾਤ ਦੇ ਸਮੇਂ ਕੋਈ ਵੀ ਮੀਂਹ ਦੀ ਸੰਭਾਵਨਾ ਇਸ ਸਿਸਟਮ ਰਾਹੀਂ ਨਹੀਂ ਦਿਖਾਈ ਦੇ ਰਹੀ। ਗੱਲ ਕਰਾਂਗੇ ਰਾਤ ਦੇ ਐਵਰੇਜ ਤਾਪਮਾਨ ਦੀ ਤਾਂ ਪੱਛਮੀ ਹਵਾ ਚੱਲੇਗੀ, ਰਾਤ ਦਾ ਐਵਰੇਜ ਤਾਪਮਾਨ ਬਾਰਾਂ ਡਿਗਰੀ ਤੱਕ ਦੇਖਣ ਨੂੰ ਰਹੇਗਾ। ਕਿਸੇ ਕਿਸੇ ਇਲਾਕੇ ਵਿੱਚ ਤਾਪਮਾਨ ਦਸ ਡਿਗਰੀ, ਗਿਆਰਾਂ ਡਿਗਰੀ ਅਤੇ ਬਾਰਾਂ ਡਿਗਰੀ ਦੇ ਵਿਚਕਾਰ ਹੀ ਬਣੇ ਰਹਿਣਗੇ। ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਪਹਾੜੀ ਖੇਤਰਾਂ ਵਿੱਚ ਸਿਸਟਮ ਲਗਾਤਾਰ ਆ ਰਹੇ ਨੇ, ਜਿਨ੍ਹਾਂ ਦੀ ਉਮੀਦ ਜਿਹੜੀ ਹੈ ਉਹ ਇਸੇ ਤਰੀਕੇ ਨਾਲ ਬਰਕਰਾਰ ਰਹੇਗੀ, ਕਿਉਂਕਿ ਹੁਣ ਜਿਹੜੇ ਸਿਸਟਮ ਨੇ ਇਹ ਲਗਾਤਾਰ ਇੱਕ ਤੋਂ ਬਾਅਦ ਇੱਕ ਪੰਜਾਬ ਵੱਲ ਕੂਚ ਕਰਨਗੇ, ਵੈਸਟਰਨ ਡਿਸਟਰਬੈਂਸ ਦੇ ਹਾਲਾਤ ਵੀ ਬਣਨਗੇ, ਪਰ ਫਿਲਹਾਲ ਮੀਂਹ ਦੀ ਸੰਭਾਵਨਾ ਪੰਜਾਬ ਦੇ ਵਿੱਚ ਨਾ ਮਾਤਰ ਦੇ ਬਰਾਬਰ ਹੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਰਾਤ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ, ਬੱਦਲਬਾਈ ਵਾਲਾ ਮਾਹੌਲ ਰਹੇਗਾ, ਪੱਛਮੀ ਹਵਾ ਚੱਲੇਗੀ, ਗਿਆਰਾਂ ਬਾਰਾਂ ਡਿਗਰੀ ਤੱਕ ਤਾਪਮਾਨ ਰਹਿਣਗੇ ਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।